Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਜੇਕਰ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ ਤਾਂ ਇਹ ਖਬਰ ਜ਼ਰੂਰ ਸੁਣ ਲਵੋ, ਕਿਉਂਕਿ ਹੁਣ ਪੁਲਿਸ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਚੱਲਦੇ ਤੁਹਾਨੂੰ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸੋਸ਼ਲ ਮੀਡੀਆ ਜੇਕਰ ਤੁਸੀਂ ਚਲਾਉਂਦੇ ਹੋ ਤਾਂ ਅਜਿਹੀ ਵੀਡੀਓਜ਼ ਬਹੁਤ ਦੇਖੀਆਂ ਹੋਣਗੀਆਂ। ਡੀਪ ਫੇਕ ਵੀਡੀਓਜ਼ ਕਾਫੀ ਚੱਲੀਆਂ ਸੀ, ਜਿਸ ਤੋਂ ਬਾਅਦ ਜਦੋਂ ਕੇਸਿਸ ਬਹੁਤ ਜ਼ਿਆਦਾ ਆ ਗਏ ਸੀ, ਲੋਕ ਕਾਫੀ ਡਰ ਚੁੱਕੇ ਸੀ ਤੇ ਉਸ ਦੇ ਚੱਲਦੇ ਹੀ ਇੱਕ ਹੋਰ ਜਿਹੜੇ ਕਿ ਲਗਾਤਾਰ ਠੱਗੀ ਹੋ ਰਹੀ ਹੈ, ਕੁਝ ਸਕੀਮਾਂ ਨਿਕਲਦੀਆਂ ਜਿਸ ਦੇ ਵਿੱਚ ਲੋਕ ਇਨਵੈਸਟਮੈਂਟ ਕਰ ਦਿੰਦੇ ਨੇ ਤੇ ਉਹ ਸਾਰਾ ਪੈਸਾ ਲੋਕਾਂ ਦਾ ਡੁੱਬ ਜਾਂਦਾ ਹੈ। ਤਾਂ ਇਸ ਦੇ ਚੱਲਦੇ ਹੀ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ ਪੁਲਿਸ ਦੇ ਵੱਲੋਂ ਲੋਕਾਂ ਨੂੰ ਅਵੇਅਰ ਕਰਵਾਉਣ ਦੇ ਲਈ ਕਿ ਤੁਸੀਂ ਜੇਕਰ ਕਿਸੇ ਚੀਜ਼ ਦੇ ਉੱਤੇ ਸਕੀਮ ਦੇ ਵਿੱਚ ਇਨਵੈਸਟਮੈਂਟ ਕਰਦੇ ਹੋ ਤਾਂ ਜ਼ਰੂਰ ਉਸ ਦੀ ਪੜਤਾਲ ਕਰੋ ਤੇ ਉਸ ਤੋਂ ਬਾਅਦ ਹੀ ਇਨਵੈਸਟਮੈਂਟ ਕਰੋ, ਕਿਉਂਕਿ ਅਜਿਹੀਆਂ ਇਨਵੈਸਟਮੈਂਟ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਉਹ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ। ਪਰ ਜੇਕਰ ਤੁਸੀਂ ਠੱਗੀ ਦਾ ਸ਼ਿਕਾਰ ਹੋ ਚੁੱਕੇ ਹੋ ਤਾਂ ਹੈਲਪਲਾਈਨ ਨੰਬਰ ਵੀ ਪੁਲਿਸ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਹੈਲਪਲਾਈਨ ਨੰਬਰ ਹੈ ਉੱਨੀ ਸੌ ਤੀਹ ਦੇ ਉੱਤੇ ਕਰ ਸਕਦੇ ਹੋ ਜਾਂ ਤੁਸੀਂ ਇੱਕ ਸੌ ਪਚਵੰਜਾ ਦੋ ਸੌ ਸੱਠ ਤੇ ਜਿਹੜੇ ਕਾਲ ਕਰਕੇ ਆਪਣੀ ਕੰਪਲੇਂਟ ਲਿਖਵਾ ਸਕਦੇ ਹੋ। ਪਰ ਇਸ ਦੇ ਚੱਲਦੇ ਹੀ ਜਿਹੜੀ ਵੀਡੀਓ ਸਾਂਝੀ ਕੀਤੀ ਗਈ ਹੈ ਪੁਲਿਸ ਦੇ ਵੱਲੋਂ, ਉਹ ਤਸਵੀਰ ਤੁਸੀਂ ਆਪ ਦੇਖੋ।
ਜੈ ਹਿੰਦ ਜੀ। ਸਾਈਬਰ ਕ੍ਰਾਈਮ ਲੁਧਿਆਣਾ ਵਿੱਚ ਰਿਪੋਰਟ ਹੋ ਰਹੇ ਕੇਸਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਮ ਪਬਲਿਕ ਦਾ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਪਲੇਟਫਾਰਮ ਤੇ ਚੱਲ ਰਹੇ ਡੀਪਫੇਕ ਵੀਡੀਓਜ਼ ਤੋਂ ਲੋਕ ਅਤੇ ਆਮ ਪਬਲਿਕ ਅਲਿਓਰ ਹੋ ਕੇ ਅਲੱਗ-ਅਲੱਗ ਇਨਵੈਸਟਮੈਂਟ ਫਰਾਡ ਦੇ ਵਿੱਚ ਪੈਸਾ ਇਨਵੈਸਟ ਕਰ ਰਹੇ ਹਨ, ਜਦੋਂ ਕਿ ਇਹ ਇਨਵੈਸਟਮੈਂਟ ਉਹਨਾਂ ਨੂੰ ਕਿਸੇ ਫਰਜ਼ੀ ਆਈਪੀਓ ਰਾਹੀਂ ਜਾਂ ਕੰਪਨੀ ਦੀ ਐਪ ਕ੍ਰੀਏਟ ਕਰਕੇ ਰਾਹੀਂ ਕਰਵਾਈ ਜਾਂਦੀ ਹੈ ਅਤੇ ਇਹ ਇਨਵੈਸਟਮੈਂਟ ਸਿਰਫ ਵਰਚੁਅਲੀ ਹੀ ਤੁਹਾਨੂੰ ਦਿਖਾਈ ਜਾਂਦੀ ਹੈ, ਜਦੋਂ ਕਿ ਇਹ ਪੈਸੇ ਕਿਸੇ ਫਰਜ਼ੀ ਖਾਤਿਆਂ ਦੇ ਵਿੱਚ ਲਏ ਜਾਂਦੇ ਹਨ। ਕਿਉਂਕਿ ਸਾਈਬਰ ਕ੍ਰਾਈਮ ਤੋਂ ਬਚਣ ਦੀ ਇੱਕੋ ਇੱਕ ਕੁੰਜੀ ਸਾਈਬਰ ਕ੍ਰਾਈਮ ਅਵੇਅਰਨੈਸ ਹੀ ਹੈ। ਕਿਰਪਾ ਕਰਕੇ ਇਸ ਤਰ੍ਹਾਂ ਦੇ ਕਿਸੇ ਫਰਜ਼ੀ ਐਪ ਰਾਹੀਂ ਕਿਸੇ ਵਿੱਚ ਇਨਵੈਸਟਮੈਂਟ ਨਾ ਕਰੋ ਅਤੇ ਜੇਕਰ ਕਿਸੇ ਨਾਲ ਸਾਈਬਰ ਫਰਾਡ ਹੋ ਗਿਆ ਤਾਂ ਇਮੀਡੀਏਟ ਉੱਨੀ ਸੌ ਤੀਹ ਤੇ ਕਾਲ ਕਰੋ ਜਾਂ ਇੱਕ ਸੌ ਪਚਵੰਜਾ ਦੋ ਸੌ ਸੱਠ ਤੇ ਰਿਪੋਰਟ ਕਰੋ। ਧੰਨਵਾਦ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਜੇਕਰ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ ਤਾਂ ਇਹ ਖਬਰ ਜ਼ਰੂਰ ਸੁਣ ਲਵੋ, ਕਿਉਂਕਿ ਹੁਣ ਪੁਲਿਸ ਦੇ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਚੱਲਦੇ ਤੁਹਾਨੂੰ ਇਹ ਵੀਡੀਓ ਦੇਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸੋਸ਼ਲ ਮੀਡੀਆ ਜੇਕਰ ਤੁਸੀਂ ਚਲਾਉਂਦੇ ਹੋ ਤਾਂ ਅਜਿਹੀ ਵੀਡੀਓਜ਼ ਬਹੁਤ ਦੇਖੀਆਂ ਹੋਣਗੀਆਂ। ਡੀਪ ਫੇਕ ਵੀਡੀਓਜ਼ ਕਾਫੀ ਚੱਲੀਆਂ ਸੀ, ਜਿਸ ਤੋਂ ਬਾਅਦ ਜਦੋਂ ਕੇਸਿਸ ਬਹੁਤ ਜ਼ਿਆਦਾ ਆ ਗਏ ਸੀ, ਲੋਕ ਕਾਫੀ ਡਰ ਚੁੱਕੇ ਸੀ ਤੇ ਉਸ ਦੇ ਚੱਲਦੇ ਹੀ ਇੱਕ ਹੋਰ ਜਿਹੜੇ ਕਿ ਲਗਾਤਾਰ ਠੱਗੀ ਹੋ ਰਹੀ ਹੈ, ਕੁਝ ਸਕੀਮਾਂ ਨਿਕਲਦੀਆਂ ਜਿਸ ਦੇ ਵਿੱਚ ਲੋਕ ਇਨਵੈਸਟਮੈਂਟ ਕਰ ਦਿੰਦੇ ਨੇ ਤੇ ਉਹ ਸਾਰਾ ਪੈਸਾ ਲੋਕਾਂ ਦਾ ਡੁੱਬ ਜਾਂਦਾ ਹੈ। ਤਾਂ ਇਸ ਦੇ ਚੱਲਦੇ ਹੀ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ ਪੁਲਿਸ ਦੇ ਵੱਲੋਂ ਲੋਕਾਂ ਨੂੰ ਅਵੇਅਰ ਕਰਵਾਉਣ ਦੇ ਲਈ ਕਿ ਤੁਸੀਂ ਜੇਕਰ ਕਿਸੇ ਚੀਜ਼ ਦੇ ਉੱਤੇ ਸਕੀਮ ਦੇ ਵਿੱਚ ਇਨਵੈਸਟਮੈਂਟ ਕਰਦੇ ਹੋ ਤਾਂ ਜ਼ਰੂਰ ਉਸ ਦੀ ਪੜਤਾਲ ਕਰੋ ਤੇ ਉਸ ਤੋਂ ਬਾਅਦ ਹੀ ਇਨਵੈਸਟਮੈਂਟ ਕਰੋ, ਕਿਉਂਕਿ ਅਜਿਹੀਆਂ ਇਨਵੈਸਟਮੈਂਟ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਲੱਗਦਾ ਕਿ ਉਹ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ। ਪਰ ਜੇਕਰ ਤੁਸੀਂ ਠੱਗੀ ਦਾ ਸ਼ਿਕਾਰ ਹੋ ਚੁੱਕੇ ਹੋ ਤਾਂ ਹੈਲਪਲਾਈਨ ਨੰਬਰ ਵੀ ਪੁਲਿਸ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਹੈਲਪਲਾਈਨ ਨੰਬਰ ਹੈ ਉੱਨੀ ਸੌ ਤੀਹ ਦੇ ਉੱਤੇ ਕਰ ਸਕਦੇ ਹੋ ਜਾਂ ਤੁਸੀਂ ਇੱਕ ਸੌ ਪਚਵੰਜਾ ਦੋ ਸੌ ਸੱਠ ਤੇ ਜਿਹੜੇ ਕਾਲ ਕਰਕੇ ਆਪਣੀ ਕੰਪਲੇਂਟ ਲਿਖਵਾ ਸਕਦੇ ਹੋ। ਪਰ ਇਸ ਦੇ ਚੱਲਦੇ ਹੀ ਜਿਹੜੀ ਵੀਡੀਓ ਸਾਂਝੀ ਕੀਤੀ ਗਈ ਹੈ ਪੁਲਿਸ ਦੇ ਵੱਲੋਂ, ਉਹ ਤਸਵੀਰ ਤੁਸੀਂ ਆਪ ਦੇਖੋ।
ਜੈ ਹਿੰਦ ਜੀ। ਸਾਈਬਰ ਕ੍ਰਾਈਮ ਲੁਧਿਆਣਾ ਵਿੱਚ ਰਿਪੋਰਟ ਹੋ ਰਹੇ ਕੇਸਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਮ ਪਬਲਿਕ ਦਾ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ। ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਪਲੇਟਫਾਰਮ ਤੇ ਚੱਲ ਰਹੇ ਡੀਪਫੇਕ ਵੀਡੀਓਜ਼ ਤੋਂ ਲੋਕ ਅਤੇ ਆਮ ਪਬਲਿਕ ਅਲਿਓਰ ਹੋ ਕੇ ਅਲੱਗ-ਅਲੱਗ ਇਨਵੈਸਟਮੈਂਟ ਫਰਾਡ ਦੇ ਵਿੱਚ ਪੈਸਾ ਇਨਵੈਸਟ ਕਰ ਰਹੇ ਹਨ, ਜਦੋਂ ਕਿ ਇਹ ਇਨਵੈਸਟਮੈਂਟ ਉਹਨਾਂ ਨੂੰ ਕਿਸੇ ਫਰਜ਼ੀ ਆਈਪੀਓ ਰਾਹੀਂ ਜਾਂ ਕੰਪਨੀ ਦੀ ਐਪ ਕ੍ਰੀਏਟ ਕਰਕੇ ਰਾਹੀਂ ਕਰਵਾਈ ਜਾਂਦੀ ਹੈ ਅਤੇ ਇਹ ਇਨਵੈਸਟਮੈਂਟ ਸਿਰਫ ਵਰਚੁਅਲੀ ਹੀ ਤੁਹਾਨੂੰ ਦਿਖਾਈ ਜਾਂਦੀ ਹੈ, ਜਦੋਂ ਕਿ ਇਹ ਪੈਸੇ ਕਿਸੇ ਫਰਜ਼ੀ ਖਾਤਿਆਂ ਦੇ ਵਿੱਚ ਲਏ ਜਾਂਦੇ ਹਨ। ਕਿਉਂਕਿ ਸਾਈਬਰ ਕ੍ਰਾਈਮ ਤੋਂ ਬਚਣ ਦੀ ਇੱਕੋ ਇੱਕ ਕੁੰਜੀ ਸਾਈਬਰ ਕ੍ਰਾਈਮ ਅਵੇਅਰਨੈਸ ਹੀ ਹੈ। ਕਿਰਪਾ ਕਰਕੇ ਇਸ ਤਰ੍ਹਾਂ ਦੇ ਕਿਸੇ ਫਰਜ਼ੀ ਐਪ ਰਾਹੀਂ ਕਿਸੇ ਵਿੱਚ ਇਨਵੈਸਟਮੈਂਟ ਨਾ ਕਰੋ ਅਤੇ ਜੇਕਰ ਕਿਸੇ ਨਾਲ ਸਾਈਬਰ ਫਰਾਡ ਹੋ ਗਿਆ ਤਾਂ ਇਮੀਡੀਏਟ ਉੱਨੀ ਸੌ ਤੀਹ ਤੇ ਕਾਲ ਕਰੋ ਜਾਂ ਇੱਕ ਸੌ ਪਚਵੰਜਾ ਦੋ ਸੌ ਸੱਠ ਤੇ ਰਿਪੋਰਟ ਕਰੋ। ਧੰਨਵਾਦ।
Bureau report, Ludhiana Times.